ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਦੋਸਤੋ, ਅੱਜ ਦੀ ਜੋ ਵੀਡੀਓ ਆ, ਇਹਦਾ ਬਣਾਉਣ ਦਾ ਮਕਸਦ ਇੱਕ ਪ੍ਰੋਬਲਮ ਆ, ਬਹੁਤ ਵੱਡੀ ਪ੍ਰੋਬਲਮ ਆ ਕਾਫੀ ਜ਼ਿਆਦਾ ਲੋਕਾਂ ਦੀ ਕਿ ਆਪਾਂ ਸਵੇਰੇ ਜਲਦੀ ਨਹੀਂ ਉੱਠ ਸਕਦੇ। ਆਪਾਂ ਨੂੰ ਸਵੇਰ ਵੇਲੇ ਉੱਠਣਾ ਬਹੁਤ ਹੀ ਔਖਾ ਲੱਗਦਾ। ਮੇਰੀ ਵੀ ਇਹ ਪਹਿਲਾਂ ਬਹੁਤ ਵੱਡੀ ਸਮੱਸਿਆ ਸੀ, ਪਰ ਹੁਣ ਕੋਈ ਫਰਕ ਨਹੀਂ। ਪਹਿਲਾਂ ਮੇਰੀ ਵੀ ਇਹੀ ਸਮੱਸਿਆ ਸੀ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਸਵੇਰ ਵੇਲੇ ਉੱਠਣ ਵੇਲੇ, ਜਲਦੀ ਉੱਠਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਕਿਉਂਕਿ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਸਵੇਰੇ ਜਲਦੀ ਉੱਠਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਹਿੰਦੇ ਨੇ ਕਿ ਸਵੇਰ ਵੇਲੇ ਜਲਦੀ ਉੱਠਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪਰਮਾਤਮਾ ਨੂੰ ਜੋ ਮਿਲਣ ਦਾ ਸਮਾਂ ਹੁੰਦਾ, ਉਹ ਸਵੇਰ ਵੇਲੇ ਦਾ ਹੀ ਹੁੰਦਾ, ਜਿਹੜਾ ਕਿ ਕਈ ਵਿਅਕਤੀ ਖੁੰਝਾ ਦਿੰਦੇ ਨੇ ਤੇ ਬਾਅਦ ਵਿੱਚ ਪਛਤਾਵਾ, ਸਾਰਾ ਦਿਨ ਹੀ ਪਛਤਾਵਾ ਲੱਗਿਆ ਰਹਿੰਦਾ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਬਹੁਤ ਵਧੀਆ ਵੀਡੀਓ ਆ। ਇਹਦੇ ਵਿੱਚ ਆਪਾਂ ਤੁਹਾਡੇ ਲਈ ਥੋੜੇ ਜਿਹੇ ਕੁਝ ਟਿਪਸ ਲੈ ਕੇ ਆਏ ਆ। ਜੇ ਤੁਸੀਂ ਇਹ ਵੀਡੀਓ ਨੂੰ, ਟਿਪਸ ਨੂੰ ਫੋਲੋ ਕਰੋਗੇ ਤਾਂ ਤੁਸੀਂ ਉੱਠਣ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਸਵੇਰ ਵੇਲੇ ਤੁਸੀਂ ਬੜੇ ਵਧੀਆ ਆਰਾਮ ਦੇ ਨਾਲ ਸਵੇਰ ਵੇਲੇ ਉੱਠ ਸਕਦੇ ਹੋ। ਥੋੜੇ ਜਿਹੇ ਟਿਪਸ ਆ ਦੋਸਤੋ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਵੋ। ਸਭ ਤੋਂ ਪਹਿਲਾ ਪੁਆਇੰਟ ਦੋਸਤੋ ਇਹਦੇ ਵਿੱਚ ਆ ਜਾਂਦਾ ਕਿ ਤੁਸੀਂ ਆਪਣਾ ਟਾਰਗੇਟ ਸੈੱਟ ਕਰੋ। ਜ਼ਿੰਦਗੀ ਵਿੱਚ ਇੱਕ ਗੋਲ ਸੈੱਟ ਕਰੋ। ਤੁਹਾਨੂੰ ਤੁਹਾਡਾ ਟਾਰਗੇਟ, ਮੰਜ਼ਿਲ ਪਤਾ ਹੋਣਾ ਚਾਹੀਦੀ ਹੈ ਕਿ ਤੁਸੀਂ ਕਰਨਾ ਕੀ ਹੈ ਜ਼ਿੰਦਗੀ ਵਿੱਚ। ਜਦੋਂ ਤੁਸੀਂ ਬੜੀ ਮਿਹਨਤ ਦੇ ਨਾਲ, ਬੜੇ ਲਗਨ ਦੇ ਨਾਲ ਕੰਮ ਕਰੋਗੇ ਤਾਂ ਤੁਹਾਨੂੰ ਹਰ ਸਮੇਂ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਮਾਗ ਵਿੱਚ ਇਹ ਚੀਜ਼ ਚੱਲਦੀ ਆ ਕਿ ਮੈਂ ਇਹ ਕੰਮ ਕਰਨਾ, ਫਿਰ ਉਹਦੇ ਅੱਗੇ ਤੁਹਾਡੀ ਜੋ ਨੀਂਦ ਹੁੰਦੀ ਆ, ਉਹ ਵੀ ਕੁਝ ਨਹੀਂ ਕਰ ਸਕਦੀ। ਫਿਰ ਤੁਹਾਨੂੰ ਉੱਠਣ ਦੇ ਵਿੱਚ ਸਵੇਰ ਵੇਲੇ ਕੋਈ ਵੀ ਸਮੱਸਿਆ ਨਹੀਂ ਆਉਂਦੀ, ਕਿਉਂਕਿ ਜਦੋਂ ਤੁਹਾਡਾ ਕੋਈ ਟਾਰਗੇਟ ਹੀ ਸੈੱਟ ਨਹੀਂ ਕੀਤਾ ਹੋਇਆ, ਤੁਹਾਡਾ ਕੋਈ ਗੋਲ ਹੀ ਨਹੀਂ ਆਪਣੇ ਦਿਮਾਗ ਦੇ ਵਿੱਚ ਬਿਠਾਇਆ ਹੋਇਆ ਕਿ ਅਸੀਂ ਕਰਨਾ ਕੀ ਆ, ਤਾਂ ਆਪਾਂ ਆਰਾਮ ਦੇ ਨਾਲ ਪਏ ਰਹਿੰਦੇ ਹਾਂ ਕਿ ਕੋਈ ਗੱਲ ਨਹੀਂ, ਸਵੇਰੇ ਉੱਠ ਕੇ ਦੇਖਾਂਗੇ। ਕਈ ਵਾਰ ਆਪਾਂ ਅਕਸਰ ਹੀ ਕਹਿ ਦਿੰਦੇ ਆ, ਜੇ ਕੋਈ ਕੰਮ ਕਰਨ ਵਾਲਾ ਹੁੰਦਾ, ਕਿ ਕੋਈ ਗੱਲ ਨਹੀਂ ਯਾਰ, ਸਵੇਰੇ ਉੱਠ ਕੇ ਦੇਖਾਂਗੇ, ਕਿਉਂਕਿ ਫਿਰ ਆਪਾਂ ਨੂੰ ਫਿਕਰ ਨਹੀਂ ਹੁੰਦਾ, ਆਪਾਂ ਨੂੰ ਕੋਈ ਫਿਕਰ ਨਹੀਂ ਲੱਗਿਆ ਹੁੰਦਾ ਕਿ ਆਪਾਂ ਆਹ ਕੰਮ ਸਵੇਰੇ ਉੱਠ ਕੇ ਕਰਨਾ। ਇਸ ਕਰਕੇ ਆਪਣਾ ਇੱਕ ਫਿਕਸ ਟਾਰਗੇਟ ਰੱਖੋ, ਆਪਣੀ ਮੰਜ਼ਿਲ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਰੱਖੋ ਕਿ ਆਪਾਂ ਸਵੇਰੇ ਕਰਨਾ ਕੀ ਆ। ਫਿਰ ਦੇਖੋ, ਤੁਸੀਂ ਸਵੇਰੇ ਉੱਠਣ ਦੇ ਵਿੱਚ ਕਦੇ ਵੀ ਕੁਤਾਹੀ ਨਹੀਂ ਕਰੋਗੇ। ਤੁਸੀਂ ਬਿਲਕੁਲ ਆਪਣੇ ਟਾਈਮ ਦੇ ਉੱਪਰ ਪ੍ਰੋਪਰ ਜਲਦੀ ਉੱਠੋਗੇ। ਤੇ ਤੁਸੀਂ ਇਹ ਵਰਤ ਕੇ ਦੇਖਿਓ ਦੋਸਤੋ ਟਿਪਸ, ਬਹੁਤ ਫਾਇਦਾ ਹੋਏਗਾ ਤੁਹਾਨੂੰ। ਆਪਣੇ ਜੋ ਵੀ ਕੰਮ ਕਰਨਾ, ਉਹਨੂੰ ਹਰ ਸਮੇਂ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਬਿਠਾ ਕੇ ਰੱਖਿਓ। ਦੂਜੇ ਨੰਬਰ ਤੇ ਆ ਗਿਆ ਦੋਸਤੋ, ਰਾਤ ਨੂੰ ਜਲਦੀ ਸੌਣਾ। ਜੇ ਤੁਸੀਂ ਦੋਸਤੋ ਰਾਤ ਨੂੰ ਜਲਦੀ ਸੌਵੋਗੇ, ਤਕਰੀਬਨ ਆਪਾਂ ਨੂੰ 9, 9:30 ਵਜੇ ਤੱਕ ਸੌਂ ਜਾਣਾ ਚਾਹੀਦਾ, ਫੇਰ ਹੀ ਆਪਾਂ ਸਵੇਰੇ ਜਲਦੀ ਉੱਠ ਸਕਦੇ ਹਾਂ। ਪਰ ਹੁਣ ਕਾਫੀ ਲੋਕਾਂ ਨੇ ਕਹਿਣਾ ਕਿ ਯਾਰ ਸਾਡਾ ਤਾਂ ਬਿਜ਼ਨਸ ਦਾ ਕੰਮ ਆ, ਸਾਡਾ ਤਾਂ ਕੰਮ ਹੀ 10-11 ਵਜੇ ਤੱਕ ਆ, ਤਾਂ 11, 11:30 ਤਾਂ ਅਸੀਂ ਘਰ ਆਉਂਦੇ ਨੇ, ਅਸੀਂ ਜਲਦੀ ਕਿਵੇਂ ਸੌਂ ਜਾਵਾਂਗੇ? ਤਾਂ ਇਹ ਉਹਨਾਂ ਲੋਕਾਂ ਨੂੰ ਆਪਾਂ ਦੋਸਤੋ 3 ਨੰਬਰ ਤੇ ਜੋ ਤੀਜਾ ਟਿਪਸ ਹੋਏਗਾ ਉਹਦੇ ਵਿੱਚ ਦੱਸਾਂਗੇ, ਉਹਨਾਂ ਲਈ ਵੀ ਦੱਸਾਂਗੇ ਕਿ ਉਹ ਕੀ ਕਰ ਸਕਦੇ ਨੇ। ਪਰ ਜਿਹੜੇ ਲੋਕ ਬਿਲਕੁਲ ਹੀ ਫ੍ਰੀ ਹੁੰਦੇ ਨੇ, ਬਿਲਕੁਲ ਵਿਹਲੇ ਹੁੰਦੇ ਨੇ, ਉਹ ਵੀ ਕਾਫੀ ਦੇਰ ਰਾਤ ਤੱਕ ਉੱਦਾਂ ਹੀ ਬੈਠੇ ਰਹਿੰਦੇ ਨੇ, ਗੱਪਾਂ ਸ਼ੱਪਾਂ ਮਾਰੀ ਜਾਂਦੇ ਨੇ। ਪਰ ਕੋਸ਼ਿਸ਼ ਕਰਿਆ ਕਰੋ ਕਿ ਤਕਰੀਬਨ 9, 9:30 ਵਜੇ ਤੱਕ ਆਪਾਂ ਨੂੰ ਸੌਂ ਜਾਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਜਲਦੀ ਸੌਵੋਗੇ ਫੇਰ ਹੀ ਤੁਸੀਂ ਜਲਦੀ ਉੱਠ ਸਕਦੇ ਹੋ। ਇਹ ਵੀ ਤੁਸੀਂ ਜ਼ਰੂਰ ਨੋਟ ਕਰਿਓ, ਬਿਨਾਂ ਮਤਲਬ ਤੋਂ ਜਿਨ੍ਹਾਂ ਲੋਕਾਂ ਨੂੰ ਕੋਈ ਵੀ ਕੰਮ ਧੰਦਾ ਨਹੀਂ ਹੁੰਦਾ ਰਾਤ ਨੂੰ, ਪਰ ਉੱਦਾਂ ਹੀ ਬੈਠੇ ਰਹਿੰਦੇ ਨੇ, ਤੇ ਉਹ ਗੁਰੇਜ਼ ਕਰਨ ਤੇ ਆਪਣਾ ਜਲਦੀ ਸੌਵੋ, ਫਿਰ ਤੁਸੀਂ ਜਲਦੀ ਉੱਠ ਸਕਦੇ ਹੋ। ਇਹ ਵੀ ਜ਼ਰੂਰ ਅਜ਼ਮਾ ਕੇ ਦੇਖਿਓ, ਕਿਉਂਕਿ ਜੇ ਤੁਸੀਂ ਬਿਨਾਂ ਮਤਲਬ ਤੋਂ 11-12 ਵਜੇ ਤੱਕ ਰਾਤ ਨੂੰ ਬੈਠੇ ਰਹੋਗੇ ਤਾਂ ਸਵੇਰੇ ਤੁਸੀਂ 8-9 ਵਜੇ ਤੱਕ ਮਸਾਂ ਹੀ ਉੱਠ ਸਕਦੇ ਹੋ। ਤੇ ਬਸ ਫਿਰ ਇਹ ਸਮਝ ਲਿਓ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਗਲਤ ਰਾਹ ਵੱਲ ਨੂੰ ਲਿਜਾ ਰਹੇ ਹੋ। ਨੰਬਰ 3 ਤੇ ਆ ਗਿਆ ਦੋਸਤੋ, ਹਲਕਾ ਖਾਣਾ ਖਾਣਾ। ਰਾਤ ਨੂੰ ਹਲਕਾ ਖਾਣਾ ਖਾਵੋ, ਲਾਈਟ ਖਾਵੋ, ਬਿਲਕੁਲ ਲਾਈਟ ਖਾਣਾ ਖਾਵੋ, ਕਿਉਂਕਿ ਜੇਕਰ ਤੁਸੀਂ ਰਾਤ ਨੂੰ ਜ਼ਿਆਦਾ ਖਾ ਲਵੋਗੇ, ਜ਼ਿਆਦਾ ਖਾਣਾ ਖਾ ਲਵੋਗੇ, ਤਾਂ ਤੁਹਾਨੂੰ ਖਾਣੇ ਦੇ ਨਾਲ ਹੀ ਘੁੱਕੀ ਚੜ੍ਹ ਜਾਵੇਗੀ। ਫਿਰ ਉਹ ਇੰਨੀ ਘੁੱਕੀ ਚੜ੍ਹ ਜਾਂਦੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਅਲਾਰਮ ਲਾ ਲਵੋ, ਫਿਰ ਨਹੀਂ ਉੱਠ ਸਕਦੇ ਤੁਸੀਂ। ਇਸ ਕਰਕੇ ਜੋ ਰਾਤ ਨੂੰ ਤੁਸੀਂ ਖਾਣਾ ਖਾਣਾ, ਬਿਲਕੁਲ ਲਾਈਟ ਖਾਣਾ ਖਾਵੋ ਤੇ ਸੌਣ ਤੋਂ ਤਕਰੀਬਨ ਘੰਟਾ 2 ਘੰਟੇ ਪਹਿਲਾਂ ਜ਼ਰੂਰ ਖਾਣਾ ਖਾਵੋ। ਉਸ ਨਾਲ ਵੀ ਤੁਸੀਂ ਹਲਕਾ ਮਹਿਸੂਸ ਕਰੋਗੇ, ਕਿਉਂਕਿ ਜਦੋਂ ਤੁਸੀਂ ਰਾਤ ਨੂੰ ਹਲਕਾ ਖਾਣਾ ਖਾਧਾ ਹੋਊਗਾ ਤਾਂ ਸਵੇਰ ਵੇਲੇ ਵੀ ਹਲਕਾ ਹੀ ਮਹਿਸੂਸ ਕਰੋਗੇ। ਇਸ ਕਰਕੇ ਤੁਸੀਂ ਉੱਠਣ ਦੇ ਵਿੱਚ ਕੋਈ ਵੀ ਕੁਤਾਹੀ ਨਹੀਂ ਕਰੋਗੇ, ਜਲਦੀ ਉੱਠ ਸਕਦੇ ਹੋ, ਕਿਉਂਕਿ ਤੁਹਾਡਾ ਜੋ ਸਰੀਰ ਹੋਏਗਾ ਉਹ ਲਾਈਟ, ਹੌਲਾ ਰਹੇਗਾ। ਇਸ ਕਰਕੇ ਤੁਸੀਂ ਜਲਦੀ ਉੱਠ ਸਕਦੇ ਹੋ। ਤੇ ਬਾਕੀ ਆਪਾਂ ਕਿਹਾ ਸੀ ਕਿ ਜਿਹੜੇ ਲੋਕਾਂ ਦੀ ਮਜਬੂਰੀ ਆ, ਜਿਹੜੇ ਲੋਕ ਰਾਤ ਨੂੰ 11-12 ਵਜੇ ਤੱਕ ਘਰ ਪਹੁੰਚਦੇ ਨੇ, ਉਹ ਕੀ ਕਰਨ? ਹੁਣ ਦੋਸਤੋ, ਉਹਨਾਂ ਦੇ ਲਈ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੀ ਮਜਬੂਰੀ ਆ, ਜੋ ਬਿਜ਼ਨਸਮੈਨ ਨੇ ਜਾਂ ਜਿਨ੍ਹਾਂ ਦਾ ਕੰਮਕਾਰ ਹੀ ਇਦਾਂ ਦਾ ਕਿ ਰਾਤ ਨੂੰ ਘਰ ਆਉਣ ਦੇ ਤੱਕ 11 ਵੱਜ ਜਾਂਦੇ ਨੇ, ਉਸ ਤੋਂ ਬਾਅਦ ਉਹ ਖਾਣਾ ਖਾਂਦੇ ਨੇ, ਫਿਰ ਉੱਠਣ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਜਲਦੀ ਨਹੀਂ ਉੱਠ ਸਕਦੇ। ਇਸ ਕਰਕੇ ਜਿਹੜੇ ਵੀਰ ਜਿਨ੍ਹਾਂ ਦੀ ਮਜਬੂਰੀ ਆ 11-12 ਵਜੇ ਤੱਕ ਘਰ ਆਉਣਾ, ਉਹ ਇੱਕ ਕੰਮ ਕਰ ਸਕਦੇ ਨੇ ਕਿ ਉਹ ਇਹ ਕਰ ਸਕਦੇ ਨੇ ਕਿ ਆਪ ਦਾ ਜਿਹੜਾ ਰਾਤ ਦਾ ਖਾਣਾ ਵਾ, ਉਹ ਤਕਰੀਬਨ ਜਿੱਥੇ ਕਿਤੇ ਵੀ ਜਾਂਦੇ ਨੇ, ਤਕਰੀਬਨ 5-6 ਵਜੇ ਤੱਕ ਲਾਈਟ, ਬਿਲਕੁਲ ਲਾਈਟ ਹਲਕਾ ਖਾਣਾ ਖਾ ਸਕਦੇ ਨੇ। ਜਿੱਥੇ ਕਿਤੇ ਵੀ ਜੌਬ ਤੇ ਜਾਂ ਕਿਤੇ ਬਿਜ਼ਨਸ ਤੇ ਕਿਤੇ ਵੀ ਜਾਂਦੇ ਨੇ, ਉੱਥੇ ਉਹ ਆਪਣਾ ਖਾਣਾ 5-6 ਵਜੇ ਤੱਕ ਖਾ ਲੈਣ ਤੇ ਰਾਤ ਨੂੰ ਘਰ ਆ ਕੇ ਕੁਝ ਵੀ ਨਾ ਖਾਣ, ਉੱਦਾਂ ਹੀ ਪੈ ਜਾਣਾ ਚਾਹੀਦਾ। ਤੇ ਜਦੋਂ ਸਵੇਰੇ ਹੁਣ ਉੱਠਣਾ ਹੋਊਗਾ, ਉੱਠ ਕੇ, ਕਿਉਂਕਿ ਉਹ ਹਲਕਾ ਹੋਣਗੇ ਤਾਂ ਉੱਠ ਸਕਦੇ ਨੇ, ਪਰ ਸਵੇਰੇ ਉੱਠਣ ਤੋਂ ਬਾਅਦ ਫਿਰ ਉਹ ਹੈਵੀ ਡਾਈਟ, ਹੈਵੀ ਖਾਣਾ ਖਾ ਸਕਦੇ ਨੇ।
ਪਰ ਫਿਰ ਵੀ ਉਹਨਾਂ ਨੂੰ ਦੂਜਿਆਂ ਨਾਲੋਂ ਘੰਟਾ ਡੇਢ ਘੰਟਾ ਲੇਟ ਜ਼ਰੂਰ ਉੱਠ ਸਕਦੇ ਆ। ਜਿਵੇਂ ਦੂਜਿਆਂ ਨੇ 4 ਵਜੇ ਉੱਠਣਾ, ਉਹ 5 ਵਜੇ, 6 ਵਜੇ ਉੱਠ ਜਾਣ। ਪਰ ਕੋਸ਼ਿਸ਼ ਇਹ ਕਰਨੀ ਹੈ ਕਿ ਸੂਰਜ ਦੀਆਂ ਕਿਰਨਾਂ ਪੈਣ ਤੋਂ ਪਹਿਲਾਂ ਪਹਿਲਾਂ, ਸੂਰਜ ਦੀਆਂ ਕਿਰਨਾਂ ਫੇਸ ਤੇ ਪੈਣੀਆਂ ਬਹੁਤ ਜ਼ਰੂਰੀ ਹੁੰਦੀਆਂ। ਸੂਰਜ ਦੀਆਂ ਚੜ੍ਹਨ ਤੋਂ ਪਹਿਲਾਂ ਪਹਿਲਾਂ ਜ਼ਰੂਰ ਉੱਠ ਜਾਣਾ ਚਾਹੀਦਾ, ਤਕਰੀਬਨ 5:30 ਵਜੇ, 6 ਵਜੇ ਤੱਕ ਕੋਸ਼ਿਸ਼ ਜ਼ਰੂਰ ਕਰਨੀ ਹੈ। ਨੰਬਰ 4 ਤੇ ਆ ਗਿਆ ਦੋਸਤੋ, ਪਰਮਾਤਮਾ ਦਾ ਨਾਮ ਜਪਣਾ। ਪਰਮਾਤਮਾ ਨੂੰ ਯਾਦ ਰੱਖਣਾ, ਇਹ ਵੀ ਸਭ ਤੋਂ ਵੱਧ ਜ਼ਰੂਰੀ ਹੁੰਦਾ, ਸਭ ਤੋਂ ਜ਼ਰੂਰੀ ਪੁਆਇੰਟ ਆ ਦੋਸਤੋ। ਜਦੋਂ ਤੁਸੀਂ ਰਾਤ ਨੂੰ ਪੈਣਾ, ਪੈਣ ਵੇਲੇ ਆਪਣੇ ਮਨ ਦੇ ਵਿੱਚ ਪਰਮਾਤਮਾ ਅੱਗੇ ਇਹ ਅਰਦਾਸ ਕਰਿਆ ਕਰੋ ਕਿ ਪਰਮਾਤਮਾ, ਸਵੇਰੇ ਜਲਦੀ ਉੱਠਣ ਦਾ ਬਲ ਬਖਸ਼ੀਂ। ਆਪਣੇ ਮਨ ਦੇ ਵਿੱਚ ਇਹ ਧਾਰ ਕੇ ਪਵੋ ਕਿ ਮੈਂ ਸਵੇਰੇ ਜਲਦੀ ਉੱਠਣਾ, ਗੁਰੂ ਘਰ ਜਾਣਾ। ਨਿੱਤ ਅੰਮ੍ਰਿਤ ਵੇਲਾ ਸਭ ਤੋਂ ਵਧੀਆ ਮੰਨਿਆ ਗਿਆ ਨਾਮ ਜਪਣ ਦਾ। ਇਸ ਕਰਕੇ ਜਦੋਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਧਾਰ ਕੇ ਪਵੋਗੇ, ਮੈਂ ਸਵੇਰੇ ਜਲਦੀ ਉੱਠ ਕੇ ਗੁਰੂ ਘਰ ਜਾਣਾ, ਤਾਂ ਤੁਸੀਂ ਪਰਤਿਆ ਕੇ ਦੇਖਿਓ, ਤੁਸੀਂ ਦੋਸਤੋ ਇਹ ਚੈੱਕ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਜਲਦੀ ਸਵੇਰੇ ਤੁਸੀਂ ਜ਼ਰੂਰ ਉੱਠੋਗੇ। ਜੇ ਤੁਹਾਡੇ ਮਨ ਦੇ ਵਿੱਚ ਸੱਚੇ ਮਨੋਂ ਤੁਸੀਂ ਧਾਰ ਕੇ ਪਵੋ ਕਿ ਮੈਂ ਸਵੇਰੇ ਜਲਦੀ ਉੱਠਣਾ, ਤਾਂ ਪਰਮਾਤਮਾ ਕਿਵੇਂ ਨਾ ਕਿਵੇਂ ਤੁਹਾਨੂੰ ਜ਼ਰੂਰ ਉਠਾਲੇਗਾ ਉਸ ਵੇਲੇ ਇੱਕ ਵਾਰ। ਪਰ ਇਹ ਨਹੀਂ ਕਿ ਜੇ ਤੁਸੀਂ ਇੱਕ ਵਾਰ ਉੱਠ ਗਏ, ਉਸ ਤੋਂ ਬਾਅਦ ਤੁਸੀਂ ਅਲਾਰਮ ਬੰਦ ਕਰਕੇ ਜਾਂ ਉੱਪਰ ਰਜਾਈ ਲਈ, ਕੰਬਲ ਲਿਆ ਤੇ ਪੈ ਗਏ, ਫਿਰ ਉਹਦੇ ਵਿੱਚ ਪਰਮਾਤਮਾ ਵੀ ਕੀ ਕਰੂਗਾ? ਪਰਮਾਤਮਾ ਨੇ ਤੁਹਾਡੀ ਕੇਰਾਂ ਅੱਖ ਜਾਗ, ਕੇਰਾਂ ਤੁਹਾਨੂੰ ਉਠਾਲਣਾ। ਤੁਸੀਂ ਇੱਕ ਵਾਰ ਉੱਠ ਖੜੇ, ਉਸ ਤੋਂ ਬਾਅਦ ਕੁਝ ਹਿੰਮਤ ਤੁਸੀਂ ਆਪਣੇ ਆਪ ਵੀ ਕਰਨੀ ਆ। ਸੋ ਦੋਸਤੋ, ਇਹ ਕੁਝ ਟਿਪਸ ਸੀ ਜੋ ਤੁਹਾਡੇ ਜਲਦੀ ਉੱਠਣ ਦੇ ਵਿੱਚ ਤੁਹਾਡੀ ਮਦਦ ਕਰਨਗੇ। ਕਾਫੀ ਲੋਕਾਂ ਦੀ ਇਹ ਪ੍ਰੋਬਲਮ ਸੀ, ਉੱਠਿਆ ਨਹੀਂ ਜਾਂਦਾ ਜਲਦੀ। ਸੋ ਦੋਸਤੋ, ਇਹ ਟਿਪਸ, ਇਹ ਪੰਜ ਚਾਰ ਪੁਆਇੰਟ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ ਤੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।